ਲੁਧਿਆਣਾ ਸ਼ਹਿਰ ਦੇ ਪੱਤਰਕਾਰਾਂ ਨਾਲ ਹੋਈ ਬਦਸਲੂਕੀ ਦਾ ਮਾਮਲਾ ਕਾਫੀ ਤੂਲ ਫੜਦਾ ਜਾ ਰਿਹਾ ਸੀ ਅਤੇ ਇਸ ਦੀ ਹਰ ਵਰਗ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕੀਤੀ ਗਈ। ਉੱਥੇ ਇਸ ਸਬੰਧ ਵਿੱਚ ਇੱਕ ਦਰਖਾਸਤ ਪੁਲਿਸ ਦੇ ਵਿੱਚ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਦੋਵਾਂ ਧਿਰਾਂ ਦਾ ਸ਼ਹਿਰ ਦੇ ਮੋਹਤਬਰ ਵਿਅਕਤੀਆਂ ਨੇ ਆਪਸੀ ਰਾਜੀਨਾਮਾ ਕਰਵਾ ਦਿੱਤਾ ਹੈ, ਜਿਸ ਕਰਕੇ ਦੋਵੇਂ ਧਿਰਾਂ ਨੇ ਉਕਤ ਲੜਾਈ ਝਗੜੇ ਸੰਬੰਧੀ ਦਿੱਤੀਆਂ ਦਰਖਾਸਤਾਂ ਬਿਆਨ ਤੇ ਕੋਈ ਵੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ। ਦਰਖਾਸਤ ਦਾਖਲ ਦਫ਼ਤਰ ਵਿੱਚ ਕੀਤੀਆਂ ਜਾਣ। ਇਸ ਤੋਂ ਇਲਾਵਾ ਉਕਤ ਝਗੜੇ ਸੰਬੰਧੀ ਇੱਕ ਮਾਫੀਨਾਮਾ ਵੀ ਹੈ ਰਿਕਾਰਡ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਸਾਰੇ ਪੱਤਰਕਾਰ ਭਾਈਚਾਰੇ ਤੋਂ ਮਾਫੀ ਮੰਗੀ ਅਤੇ ਭਵਿੱਖ ਵਿੱਚ ਅਜਿਹੀ ਕੋਈ ਵੀ ਹਰਕਤ ਨਾ ਕਰਨ ਦਾ ਭਰੋਸਾ ਵੀ ਦਿੱਤਾ।
ਦੇ ਨਾਲ ਇੱਕ ਤੁਸੀਂ ਉਹਦੇ 'ਚ ਜ਼ਿਕਰ ਕੀਤਾ ਮੁਫਤ ਖਾਣਾ ਖਾਣਾ ਹੈ, ਉਹ ਕੀ ਹੈ?
ਦੇਖੋ, ਕੱਲ ਪਰਸੋਂ ਦੀ ਗੱਲ ਹੈ ਜੀ ਇਹ।
ਜੀ।
ਪਰਸੋਂ ਪੱਤਰਕਾਰਾਂ ਦੇ ਵਿੱਚ ਔਰ ਸਾਡੇ, ਮੈਂ ਰੈਸਟੋਰੈਂਟ ਦੇ ਵਿੱਚ ਮੈਨੇਜਰ ਹਾਂ ਜੀ, ਮੈਂ ਉੱਥੇ ਆਪਣੀ ਸਫਾਈ ਦੀ ਦੇਖ ਰੇਖ ਕਰ ਰਿਹਾ ਸੀ। ਉਸ ਦੌਰਾਨ ਇਹਨਾਂ ਦੇ ਨਾਲ ਕੋਈ ਕਹਾ ਸੁਣੀ ਹੋ ਗਈ, ਮੇਰੇ ਸਿਕਿਉਰਿਟੀ ਗਾਰਡ ਦੇ ਨਾਲ ਹੋ ਗਈ। ਉਸ ਦੌਰਾਨ ਜੋ ਵੀ ਕੋਈ ਹੋਇਆ, ਉਹ ਮਿਸਕਮਿਊਨੀਕੇਸ਼ਨ ਗੈਪ ਸੀਗਾ। ਉਹਦੇ ਕਰਕੇ ਜਿਹੜਾ ਵੀ ਸਾਡਾ ਕੋਈ ਲੜਾਈ ਝਗੜਾ ਹੋਇਆ, ਉਹਦੇ ਵਿੱਚ ਕੋਈ ਇਦਾਂ ਦਾ ਕੁਝ ਨਹੀਂ ਸੀਗਾ ਕਿ ਕੋਈ ਮੁਫਤ ਖਾਣਾ ਮੰਗਣ ਆਏ ਜਾਂ ਕੋਈ ਇਹਨਾਂ ਨੇ ਕੁਝ ਖਾਣਾ ਮੰਗਿਆ। ਕੋਈ ਇਦਾਂ ਦੀ ਗੱਲ ਨਹੀਂ, ਬਸ ਮਿਸਕਮਿਊਨੀਕੇਸ਼ਨ ਗੈਪ ਹੋਣ ਕਰਕੇ ਸਾਡਾ ਆਪਸ 'ਚ ਦੋਵਾਂ ਧਿਰਾਂ ਦਾ ਲੜਾਈ ਝਗੜਾ ਹੋ ਗਿਆ।
ਤੇ ਕੀ ਇੱਕ ਸਰ ਤੁਸੀਂ ਉਹਦੇ 'ਚ ਇਹ ਵੀ ਜ਼ਿਕਰ ਕਰ ਰਹੇ ਕਿ ਸ਼ਰਾਬ ਪੀਤੀ ਹੋਈ ਸੀਗੀ ਤੇ ਸਾਨੂੰ ਗਾਲਾਂ ਵਗੈਰਾ ਕੱਢੀਆਂ।
कुछ ऐसा तो नहीं?
ਨਹੀਂ, ਇਹ ਇਹ ਤਾਂ ਗੱਲ ਸਹੀ ਸੀ ਵਿੱਚ।
ਜਿਹੜਾ ਦੋ ਦਿਨ ਪਹਿਲੇ ਪੱਤਰਕਾਰਾਂ ਤੇ ਹਮਲਾ ਹੋਇਆ ਸੀਗਾ, ਉਹਦੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਸੀਗੀਆਂ, ਜਿਹੜੀਆਂ ਵੀਡੀਓ ਦੇ ਵਿੱਚ ਬੋਲਿਆ ਗਿਆ ਸੀ, ਜਿਹੜੇ ਪੱਤਰਕਾਰਾਂ ਤੇ ਆਰੋਪ ਲੱਗੇ ਸੀ। ਸਭ ਤੋਂ ਪਹਿਲੇ ਅਸੀਂ ਉਹਨਾਂ ਦੀ ਗੱਲ ਕਰਾਂਗੇ। ਅੱਜ ਉਹੀ ਬੰਦਿਆਂ ਨੇ ਆ ਕੇ ਮੰਨਿਆ ਕਿ ਕੋਈ ਵੀ ਪੈਸਾ ਪੱਤਰਕਾਰ ਨੇ ਨਹੀਂ ਮੰਗਿਆ। ਉਹ ਝੂਠੇ ਆਰੋਪ ਸੀਗੇ, ਵੀਡੀਓ 'ਚ ਝੂਠੀ ਵਾਇਰਲ ਕੀਤੀ ਗਈ ਸੀਗੀ। ਉਹਨਾਂ ਨੇ ਕਿਹਾ ਕਿ ਨਾ ਤਾਂ ਪੱਤਰਕਾਰਾਂ ਨੇ ਆ ਕੇ ਕੋਈ ਪੈਸਾ ਮੰਗਿਆ, ਨਾ ਹੀ ਕੋਈ ਫ੍ਰੀ ਦਾ ਖਾਣਾ ਮੰਗਿਆ। ਖਾਣਾ ਮੰਗਿਆ ਖਾਣ ਵਾਸਤੇ ਪੈਸੇ ਦੇ ਕੇ। ਉਸ ਤੋਂ ਬਾਅਦ ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ, ਗਾਲਾਂ ਕੱਢੀਆਂ ਗਈਆਂ, ਫਿਰ ਉਹਨਾਂ ਨੂੰ ਕੁੱਟਿਆ ਗਿਆ। ਤੇ ਉਹ ਗੱਲ ਜਿਹੜੀ ਹੈ ਉਹ ਅੱਜ ਇੱਥੇ ਮੰਨੇ ਨੇ। ਉਹਨਾਂ ਨੇ ਨਿੰਦਨੀय ਕਹੀ ਹੈ ਕਿ ਗੱਲ ਬੜੀ ਬੁਰੀ ਹੋਈ ਹੈ, ਸਾਡੇ ਤੋਂ ਮਾਫੀ ਮੰਗੀ ਹੈ ਕਿ ਹਾਂਜੀ ਰਿਟਨ ਮੰਗੀ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ। ਜਿਹੜੇ ਆਰੋਪ ਹੈ ਉਹ ਸਾਰੇ ਸੀਗੇ ਬੇਬੁਨਿਆਦ ਸੀਗੇ, ਅਸੀਂ ਉਸ ਟਾਈਮ ਝੂਠੇ ਆਰੋਪ ਲਗਾਏ ਨੇ। ਉਹਨਾਂ ਨੇ ਰਿਟਨ ਚ ਲਿਖ ਕੇ ਦਿੱਤਾ ਸਾਨੂੰ ਕਿ ਅਸੀਂ ਝੂਠੇ ਆਰੋਪ ਲਗਾਏ ਨੇ, ਸਾਡੇ ਤੋਂ ਗਲਤੀ ਹੋ ਗਈ ਹੈ, ਸਾਨੂੰ ਇਸ ਚੀਜ਼ ਲਈ ਛੱਡਿਆ ਜਾਵੇ, ਸਾਨੂੰ ਮਾਫ ਕੀਤਾ ਜਾਵੇ ਜੀ। ਤੇ ਇਹਦੇ ਚ ਸਭ ਤੋਂ ਵੱਡੀ ਗੱਲ ਹੈ ਕਿ ਲੁਧਿਆਣਾ ਦੇ ਪੱਤਰਕਾਰਾਂ ਨੇ ਇਹ ਦਿਖਾਤਾ ਜੀ ਕਿ ਸਾਰੇ ਇਕੱਠੇ ਆ ਅਸੀਂ ਅਸੀਂ ਐਦਾਂ ਦੀ ਕੋਈ ਵੀ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਜੇ ਕੋਈ ਸਾਡੇ ਤੇ ਝੂਠੇ ਆਰੋਪ ਲਾਏਗਾ ਤੇ ਸਾਡੇ ਤੇ ਕੋਈ ਹਮਲਾ ਕਰੇਗਾ, ਅਸੀਂ ਉਹਦਾ ਅੱਜ ਮੂੰਹ ਤੋੜ ਜਵਾਬ ਦਿੱਤਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਝੂਠੇ ਆਰੋਪ ਕਿਤੇ ਉਹਨਾਂ ਦੇ ਪੈਰ ਨਹੀਂ ਹੁੰਦੇ, ਤੇ ਅੱਜ ਉਹਨਾਂ ਨੂੰ ਸਮਝ ਆ ਗਈ ਇਹ ਪੈਰ ਨਹੀਂ ਸੀਗੇ, ਤਾਂ ਕਰਕੇ ਉਹਨਾਂ ਨੂੰ ਇੱਥੇ ਆ ਕੇ ਮੰਨਣਾ ਪਿਆ। ਤੇ ਉਹਨਾਂ ਨੇ ਆ ਕੇ ਕਿਹਾ ਕਿ ਅਸੀਂ ਸਾਰੇ ਆਰੋਪ ਝੂਠੇ ਲਗਾਏ ਨੇ।
ਜਿਹੜਾ ਪ੍ਰੈਸ ਵਾਲਾ ਕਹਿੰਦਾ ਸੀ ਮੈਂ ਪ੍ਰੈਸ ਵਾਲਾ ਵਾਂ, ਜਿਹੜਾ ਕਹਿ ਰਿਹਾ ਸੀਗਾ ਮੂਵੀ ਵੀਡੀਓ ਬਣਾ ਰਿਹਾ ਸੀ,
ਉਹਨਾਂ ਨੇ ਤੁਹਾਨੂੰ ਉਹੀ ਗੱਲ ਕਹੀ ਹੈ ਜੀ, ਜਿਹੜੇ ਆਰੋਪ ਹੈ ਉਹ ਸਾਰੇ ਹੀ ਮੰਨ ਗਏ ਕਿ ਅਸੀਂ ਝੂਠੇ ਲਗਾਏ ਆ, ਅਸੀਂ ਝੂਠੀ ਗੱਲ ਕੀਤੀ ਹੈ ਜੀ।
ਨਹੀਂ ਉਸ ਪ੍ਰੈਸ ਵਾਲੀ ਮਾਨਤਾ ਰੱਦ ਨਹੀਂ ਕੀਤੀ ਜਾਊਗੀ?
ਜਿਹੜੇ ਪ੍ਰੈਸ ਵਾਲਾ ਉਹ ਜਿਹੜਾ ਆਪਣੇ ਆਪ ਨੂੰ ਪ੍ਰੈਸ ਵਾਲਾ ਕਹਿ ਰਿਹਾ।
ਨਹੀਂ, ਉਹ ਪ੍ਰੈਸ ਵਾਲਾ ਸੀਗਾ ਹੀ ਨਹੀਂ। ਉਹੀ ਗੱਲ ਕਰ ਰਹੇ ਆ। ਉਸ ਟਾਈਮ ਜਿਹੜੀ ਉਹ ਕਹਿੰਦੇ ਸਾਡੇ ਕੋਲ ਜਿਹੜੀ ਲੜਾਈ ਹੋਈ ਹੈ, ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਗਲਤੀਆਂ ਮਿਸਅੰਡਰਸਟੈਂਡਿੰਗ ਨਾਲ ਹੋਈ ਹੈ।
ਨਹੀਂ, ਉਹ ਤਾਂ ਗੱਲ ਠੀਕ ਹੈ ਜੀ, ਜਿਹੜਾ ਪ੍ਰੈਸ ਵਾਲਾ ਆਪਣੇ ਆਪ ਨੂੰ ਕਹਿ ਰਿਹਾ ਉਹ
ਹਾਂਜੀ ਹਾਂਜੀ, ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਜੀ ਕਿ ਉਹਦੇ ਚ ਉਹਨਾਂ ਨੇ ਰਿਟਨ ਮਾਫੀ ਮੰਗ ਲਈ ਹੈ। ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ।
ਮਾਫੀ ਮੰਗ ਲਈ, ਉਹ ਪੱਤਰਕਾਰ ਹੈ ਹੀ ਨਹੀਂ
ਸਮਰ ਜੀ, ਉਹਨਾਂ ਨੇ ਮਾਫੀ ਕਿੱਥੇ
ਕਿਹੜੀ ਪ੍ਰੈਸ ਦਾ ਸੀਗਾ
ਹੈ।
ਮੰਗੀ ਆ?
ਉਹ?
ਮਾਫੀ
ਮਾਫੀ ਇਹੀ ਗੱਲ ਦੀ ਕਿ ਅਸੀਂ ਝੂਠ, ਮੇਰੀ ਗੱਲ ਮੇਰੀ ਗੱਲ ਸੁਣੋ ਜੀ, ਜਿਹੜੀ
ਉਹ ਕਹਿ ਰਿਹਾ ਨਾ ਮੈਂ ਪ੍ਰੈਸ ਵਾਲਾ ਸੀਗਾ।
ਪ੍ਰੈਸ ਵਾਲਾ ਕੋਈ ਨਹੀਂ ਸੀ ਉਹਨਾਂ ਚੋਂ।
ਗੱਲ ਤੁਸੀਂ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਉਹਨਾਂ ਨੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਜਿਹੜੇ ਆਰੋਪ ਲਗਾਏ ਹੈ, ਅਸੀਂ ਜਿਹੜੇ ਉੱਥੇ ਲਗਾਏ ਸੀ, ਉਹ ਆਰੋਪ ਝੂਠੇ ਨੇ, ਪੱਤਰਕਾਰ ਕਿਸੇ ਨੇ ਪੈਸੇ ਨਹੀਂ ਮੰਗੇ।
ਗਲਤੀ ਸਵੀਕਾਰ ਕਰ ਲਈ ਉਹਨਾਂ
ਰਿਪੋਰਟਰਾਂ ਖਿਲਾਫ ਉਹਨਾਂ ਨੇ ਕ੍ਰਿਮੀਨਲ ਕੰਪਲੇਂਟ ਦਿੱਤੀ ਸੀ ਕੋਈ ਲਿਖਤ?
ਉਹਨਾਂ ਨੇ ਬ੍ਰਦਰ ਮਾਫੀ ਕਿਹੜੀ ਜਗ੍ਹਾ ਤੇ ਜਾ ਕੇ ਮੰਗੀ ਹੈ?
ਉਹ ਇੱਥੇ ਮੰਗੀ ਹੈ ਏਡੀਸੀ ਥ੍ਰੀ ਦੀ।
ਉਹਨਾਂ ਨੇ ਏਡੀਸੀਪੀ ਸਮੀਰ ਵਰਮੇ ਤੇ ਆਏ ਸੀਗੇ ਉੱਥੇ। ਅੱਜ ਪੁਲਿਸ ਨੇ ਇਹਨਾਂ ਨੂੰ ਬੁਲਾਇਆ ਸੀਗਾ। ਪੁਲਿਸ ਇੱਥੇ ਆ ਕੇ ਉਹਨਾਂ ਨੇ ਸਾਰੇ ਕਬੂਲ ਕੀਤੇ ਹੈ ਕਿ ਜਿਹੜੇ ਅਸੀਂ ਜਿਹੜੇ ਵੀ ਉੱਥੇ ਲੜਾਈ ਹੋਈ ਹੈ, ਉਹਦੇ ਜਿਹੜੇ ਆਰੋਪ ਅਸੀਂ ਲਗਾ ਰਹੇ ਸੀ ਮੋਬਾਈਲ 'ਚ, ਜਿਹੜੀ ਵੀਡੀਓ 'ਚ ਬਣਾਉਂਦੇ ਬਣਾਉਂਦੇ ਜਿਹੜੇ ਆਰੋਪ ਲਗਾਏ ਸੀ, ਉਹ ਸਾਰੇ ਝੂਠੇ ਸੀਗੇ।
ਉਹਨਾਂ ਨੇ ਕੋਈ ਰਿਟਨ ਕੰਪਲੇਂਟ ਦਿੱਤੀ ਸੀ?
ਰਿਟਨ ਕੰਪਲੇਂਟ ਉਹਨਾਂ ਵੱਲੋਂ ਵੀ ਆਈ ਹੋਈ ਸੀਗੀ।
ਆਪਣੇ ਪੱਤਰਕਾਰਾਂ ਵੱਲੋਂ ਕੋਈ
ਉਹ ਅਲੱਗ, ਉਹ ਲੜਾਈ ਝਗੜੇ ਦੀ ਸੀਗੀ। ਉਹ ਲੜਾਈ ਝਗੜੇ ਦੀ ਜਿਹੜੀ ਗੱਲ ਹੈ, ਉਹ ਹੁਣ ਉਹਨਾਂ ਨੇ ਮਾਫੀਨਾਮੇ ਮੰਗ ਕੇ ਸਾਰੀ ਖਤਮ ਕਰਤੀ ਹੈ ਜੀ।
ਪ- ਪੱਤਰਕਾਰਾਂ ਵੱਲ ਨੇ ਉਹਨਾਂ ਦੇ ਖਿਲਾਫ ਕੋਈ ਐਪਲੀਕੇਸ਼ਨ ਦਿੱਤੀ ਸੀ?
ਹਾਂਜੀ, ਪੱਤਰਕਾਰਾਂ ਵੱਲੋਂ ਵੀ ਸੀਗੀ ਐਪਲੀਕੇਸ਼ਨ, ਦੋਨਾਂ ਵੱਲੋਂ ਆਈ ਹੋਈ ਸੀਗੀ, ਪਰ ਜਿਹੜੀ ਉਹਦੇ ਵਿੱਚ ਹੁਣ ਜਿਹੜਾ ਆਖਿਰ ਤੇ ਹੁਣ ਪੱਤਰਕਾਰ ਬਰਾਦਰੀ ਤੇ ਸਾਰਿਆਂ ਨੇ ਬੈਠ ਕੇ ਜਿਹੜਾ ਹੁਣ ਵਾਪਸ ਹੋ ਗਿਆ, ਉਹਨਾਂ ਨੇ ਰਿਟਰਨ 'ਚ ਮਾਫੀ ਮੰਗ ਲਈ ਹੈ।
ਕੋਈ ਪੋਲੀਟੀਕਲ ਪ੍ਰੈਸ਼ਰ ਤਾਂ ਨਹੀਂ?
ਪੋਲੀਟੀਕਲ ਪ੍ਰੈਸ਼ਰ ਹੁੰਦਾ ਤੇ ਮਾਫੀ ਕਿਉਂ ਮੰਗਦੇ ਜੀ?
ਨਹੀਂ,
ਸਰ, ਉਹਨਾਂ ਨੇ ਪੱਤਰਕਾਰ ਭਾਈਚਾਰਾ ਜਿੱਤਿਆ ਜੀ, ਪੱਤਰਕਾਰ ਭਾਈਚਾਰਾ ਜਿੱਤਿਆ ਜੀ, ਸਿੱਧੀ ਜੀ ਗੱਲ ਹੈ।
ਪੱਤਰਕਾਰ ਤੇ ਪੱਤਰਕਾਰਾਂ ਵੱਲੋਂ ਕੋਈ। ਠੀਕ ਹੈ, ਮੈਂ ਠੀਕ ਹੈ।
ਲੁਧਿਆਣਾ ਤੋਂ Abhishek Jalota ਦੀ ਰਿਪੋਰਟ, S M Z news.